ਮੇਰਾ ਨਾਂ ਬੀਨਾ ਹੈ ਤੇ ਮੇਰੀ ਉਮਰ 21 ਸਾਲ ਹੈ। ਘਰ ਦੇ ਵਿੱਚ ਮੇਰੇ ਮਾਂ-ਪਿਓ ਤੇ ਮੈਂ ਹੀ ਹਾਂ। ਮੇਰੀ ਇੱਕ ਭੈਣ ਸੀ ਜਿਸ ਦਾ ਵਿਆਹ ਹੋ ਗਿਆ ਸੀ। ਮੇਰੇ ਜੀਜਾ ਜੀ ਵੇਖਣ ਵਿੱਚ ਬਹੁਤ ਹੀ ਸੋਹਣੇ ਤੇ ਸ਼ੁਰੂ ਤੋਂ ਹੀ ਉਹਨਾਂ ਦਾ ਸੁਭਾਅ ਥੋੜ੍ਹਾ ਸ਼ਰਾਰਤੀ ਜਿਹਾ ਸੀ। ਉਸ ਸਮੇਂ ਮੈਂ ਸਮਝ ਗਈ ਸੀ ਕਿ ਮੇਰੇ ਜੀਜੇ ਦੀ ਨਜ਼ਰ ਮੇਰੇ ਉੱਤੇ ਹੈ। ਤੁਸੀਂ ਅੱਜ ਦੀ ਕਹਾਣੀ ਪੂਰੀ ਜ਼ਰੂਰ ਸੁਣਿਓ। ਇਸ ਕਹਾਣੀ ਵਿੱਚ ਤੁਹਾਨੂੰ ਬਹੁਤ ਮਜ਼ੇ ਆਉਣਗੇ ਤੇ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਜਿਸ ਨਾਲ ਤੁਹਾਡੇ ਕੋਲ ਹੋਰ ਵੀ ਵਧੀਆ ਤੋਂ ਵਧੀਆ ਕਹਾਣੀਆਂ ਸੁਣਨ ਨੂੰ ਆਉਣਗੀਆਂ। ਜਦੋਂ ਤੋਂ ਮੇਰੀ ਭੈਣ ਪਹਿਲੀ ਵਾਰੀ ਸਾਡੇ ਘਰ ਆਈ ਸੀ ਤਾਂ ਮੇਰੀ ਮਾਂ ਮੇਰੀ ਭੈਣ ਨੂੰ ਲੈ ਕੇ ਬਾਜ਼ਾਰ ਚਲੀ ਗਈ ਸੀ। ਘਰ ਵਿੱਚ ਮੈਂ ਤੇ ਮੇਰੇ ਜੀਜਾ ਜੀ ਸੀ, ਕਿਉਂਕਿ ਭੈਣ ਨੇ ਕੁਝ ਖਰੀਦਣਾ ਸੀ ਤੇ ਮੈਨੂੰ ਜੀਜਾ ਜੀ ਦਾ ਧਿਆਨ ਰੱਖਣ ਲਈ ਘਰ ਹੀ ਛੱਡ ਦਿੱਤਾ। ਇੰਨੇ ਵਿੱਚ ਮੇਰੇ ਜੀਜੇ ਨੇ ਮੇਰੇ ਇਕੱਲੇਪਣ ਦਾ ਫਾਇਦਾ ਚੁੱਕਿਆ। ਮੈਂ ਰਸੋਈ ਵਿੱਚ ਸੀ ਤੇ ਉਸਨੇ ਮੈਨੂੰ ਪਿੱਛੋਂ ਆ ਕੇ ਘੁੱਟ ਕੇ ਫੜ ਲਿਆ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਦੱਸਦੇ ਵੀ ਸ਼ਰਮ ਆਉਂਦੀ ਹੈ। ਮੈਂ ਹਾਲੇ ਤੱਕ ਉਸ ਦਿਨ ਨੂੰ ਨਹੀਂ ਭੁੱਲ ਸਕੀ। ਉਹ ਜਦੋਂ ਵੀ ਘਰ ਆਉਂਦਾ ਤੇ ਮੇਰੇ ਨਾਲ ਇਹੀ ਕੁਛ ਕਰਦਾ ਤੇ ਮੈਨੂੰ ਘੂਰ-ਘੂਰ ਕੇ ਵੇਖਦਾ, ਆਨੇ ਬਹਾਨੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ। ਮੇਰੀ ਭੈਣ ਦਾ ਧਿਆਨ ਹੁੰਦਾ ਕਿ ਉਹ ਮੇਰੇ ਤੋਂ ਦੂਰ ਰਵੇ, ਪਰ ਫਿਰ ਵੀ ਉਹ ਮੌਕਾ ਪਾ ਕੇ ਮੈਨੂੰ ਹੱਥ ਜ਼ਰੂਰ ਲਾਉਂਦਾ। ਜਦੋਂ ਵੀ ਮੌਕਾ ਮਿਲਦਾ ਮੈਨੂੰ ਘੁੱਟ ਕੇ ਫੜ ਲੈਂਦਾ। ਇੱਕ ਦਿਨ ਮੇਰੀ ਭੈਣ ਨੂੰ ਬਹੁਤ ਤੇਜ਼ ਬੁਖਾਰ ਸੀ। ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮੇਰੀ ਮਾਂ ਮੇਰੀ ਭੈਣ ਕੋਲ ਹਸਪਤਾਲ ਵਿੱਚ ਹੀ ਸੀ। ਮੈਂ ਤੇ ਜੀਜਾ ਜੀ ਰਾਤ ਨੂੰ 12 ਵਜੇ ਘਰ ਆ ਗਏ ਸੀ। ਮੇਰਾ ਪਿਓ ਵੀ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਗਿਆ ਸੀ। ਘਰ ਵਿੱਚ ਮੈਂ ਤੇ ਮੇਰੇ ਜੀਜਾ ਜੀ ਜਾਗਦੇ ਸੀ ਅਤੇ ਉਸ ਨੇ ਮੈਨੂੰ ਆ ਕੇ ਘੁੱਟ ਕੇ ਫੜ ਲਿੱਤਾ ਤੇ ਮੇਰੇ ਬੁੱਲ੍ਹਾਂ ਦੇ ਉੱਤੇ। ਮੈਨੂੰ ਬਹੁਤ ਅਜੀਬ ਲੱਗਾ। ਸ਼ਾਇਦ ਇਹ ਸਭ ਕੁਛ ਮੇਰੇ ਲਈ ਠੀਕ ਨਹੀਂ ਸੀ, ਪਰ ਫਿਰ ਵੀ ਮੈਂ ਉਸ ਦੇ ਪਿਆਰ ਦੇ ਵਿੱਚ ਫਸ ਗਈ ਤੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ, ਕਿਉਂਕਿ ਉਸ ਸਮੇਂ ਕੰਟਰੋਲ ਬਹੁਤ ਔਖਾ ਸੀ। ਫਿਰ ਕੀ ਸੀ, ਉਸ ਨੇ ਆਪਣੀਆਂ ਹੱਦਾਂ ਪਾਰ ਕੀਤੀਆਂ। ਉਹ ਮੇਰੇ ਸਰੀਰ ਨੂੰ ਇੱਦਾਂ ਟੁੱਟ ਕੇ ਪਿਆ ਜਿੱਦਾਂ ਕੋਈ ਪਿਆਸਾ ਆਦਮੀ ਖੂਹ ਨੂੰ ਵੇਖ ਕੇ ਕਰਦਾ ਹੈ। ਪਿਆਸ ਤਾਂ ਮੈਨੂੰ ਵੀ ਬਹੁਤ ਸੀ। ਮੈਂ ਵੀ ਉਸ ਦਾ ਪੂਰਾ ਸਾਥ ਦਿੱਤਾ। ਉਹ ਮੇਰੇ ਵਾਲਾਂ ਵਿੱਚ ਹੱਥ ਫੇਰ ਰਿਹਾ ਸੀ। ਮੈਨੂੰ ਬਹੁਤ ਅਜੀਬ ਮਹਿਸੂਸ ਹੋ ਰਿਹਾ ਸੀ। ਘਰ ਦੇ ਵਿੱਚ ਬਹੁਤ ਅਜੀਬ ਲੱਗ ਰਿਹਾ ਸੀ। ਹੌਲੀ-ਹੌਲੀ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਚੰਗਾ ਤਾਂ ਮੈਨੂੰ ਵੀ ਲੱਗ ਰਿਹਾ ਸੀ। ਉਹ ਮੈਨੂੰ ਵੇਖ ਕੇ ਮੁਸਕਰਾ ਰਹੇ ਸੀ ਤੇ ਪੁੱਛਣ ਲੱਗੇ ਕਿ ਤੇਰਾ ਕੋਈ ਦੋਸਤ ਹੈ? ਤਾਂ ਮੈਂ ਕਿਹਾ ਕਿ ਨਹੀਂ, ਅੱਜ ਤੱਕ ਕੋਈ ਨਹੀਂ ਹੈ ਤੇ ਨਾ ਹੀ ਕਿਸੇ ਨੇ ਮੈਨੂੰ ਹੱਥ ਲਾਇਆ ਹੈ। ਫਿਰ ਕੀ ਸੀ, ਉਸ ਨੇ ਤਾਂ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਫੜ ਲਿਆ ਅਤੇ ਕਹਿਣ ਲੱਗਾ ਕਿ ਅੱਜ ਦੇਖੀਂ ਤੂੰ, ਤੈਨੂੰ ਮੈਂ ਕਿੰਨੇ ਮਜ਼ੇ ਦਿੰਦਾ ਹਾਂ ਤੇ ਕਿੰਨਾ ਖੁਸ਼ ਕਰ ਦਿੰਦਾ ਹਾਂ। ਮੈਂ ਉਹਨਾਂ ਨੂੰ ਹਾਸੇ ਵਿੱਚ ਕਿਹਾ ਕਿ ਮੈਂ ਵੀ ਵੇਖਦੀ ਹਾਂ ਕਿ ਤੁਸੀਂ ਮੈਨੂੰ ਕਿੱਦਾਂ ਖੁਸ਼ ਕਰ ਦਓਗੇ। ਇਹ ਗੱਲ ਸੁਣ ਕੇ ਉਹ ਮੇਰੇ 'ਤੇ ਇੱਦਾਂ ਟੁੱਟਿਆ ਜਿੱਦਾਂ ਕੋਈ ਭੁੱਖਾ ਸ਼ੇਰ ਟੁੱਟਦਾ ਹੈ। ਮੈਂ ਉਸ ਨੂੰ ਕਿਹਾ ਕਿ ਮੈਨੂੰ ਨਾ ਤੜਫਾਓ, ਪਰ ਉਸ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਇਹ ਸਭ ਕੁਝ ਮੇਰੇ ਲਈ ਪਹਿਲੀ ਵਾਰ ਸੀ, ਪਰ ਮੇਰੇ ਜੀਜੇ ਨੇ ਬਿਲਕੁਲ ਪਰਵਾਹ ਨਹੀਂ ਕੀਤੀ। ਮੈਂ ਵੀ ਉਸ ਦਾ ਸਾਥ ਦੇ ਰਹੀ ਸੀ। ਉਹਨਾਂ ਦੀਆਂ ਅੱਖਾਂ ਕਹਿ ਰਹੀਆਂ ਸੀ ਕਿ ਅੱਜ ਉਹ ਮੈਨੂੰ ਨਹੀਂ ਛੱਡਣਗੇ ਤੇ ਬਿਲਕੁਲ ਹੀ ਆਪਣਾ ਸਾਰਾ ਕੁਝ ਕਰਕੇ ਹੀ ਪੂਰਾ ਕਰਨਗੇ। ਆਪਣੀ ਹਰਕਤ ਵਿੱਚ ਉਹ ਲੱਗੇ ਰਹੇ ਲਗਾਤਾਰ ਬਿਨਾਂ ਰੁਕੇ। ਮੇਰੀਆਂ ਧੜਕਣਾਂ ਤੇਜ਼ ਹੋ ਗਈਆਂ ਸੀ। ਪੂਰੇ ਕਮਰੇ ਵਿੱਚ ਮੇਰੀ ਆਵਾਜ਼ ਆ ਰਹੀ ਸੀ। ਸਰੀਰ ਦੇ ਵਿੱਚ ਇੱਕ ਅਜੀਬ ਹੀ ਕਰੰਟ ਦੌੜ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਜਿੱਦਾਂ ਮੈਂ ਜੰਨਤ ਵਿੱਚ ਹੋਵਾਂ। ਪੂਰੀ ਰਾਤ ਮੇਰੇ ਜੀਜੇ ਨੇ ਇਹੀ ਸਭ ਕੁਝ ਕੀਤਾ। ਭੈਣ ਨੂੰ ਸਵੇਰੇ ਹਸਪਤਾਲ ਤੋਂ ਲੈ ਕੇ ਆਉਣਾ ਸੀ। ਸ਼ਾਮ ਨੂੰ ਉਸ ਨੂੰ ਛੁੱਟੀ ਹੋ ਗਈ। ਫਿਰ ਤਾਂ ਕਦੀ ਉਹ ਬਾਥਰੂਮ ਵਿੱਚ ਤੇ ਕਦੀ ਕੋਠੇ ਵਿੱਚ, ਜਿੱਥੇ ਮੌਕਾ ਮਿਲਦਾ ਬਸ ਉਹ ਮੇਰੇ ਨਾਲ ਇਹ ਸਭ ਕੁਝ ਕਰਦਾ। ਪੂਰੇ 10 ਦਿਨ ਉਹ ਸਾਡੇ ਕੋਲ ਰਹੇ। ਉਹਨਾਂ ਨੇ ਇੱਕ ਵਾਰ ਵੀ ਮੈਨੂੰ ਨਹੀਂ ਛੱਡਿਆ। ਸਾਰਾ ਦਿਨ ਮੇਰੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਸਮਾਂ ਬੀਤ ਰਿਹਾ ਸੀ। ਜਦ ਵੀ ਮੈਂ ਆਉਂਦੀ ਤਾਂ ਮੇਰੇ ਨਾਲ ਇਹੀ ਸਭ ਕਰਦੇ। ਹੁਣ ਮੈਂ ਵੀ ਇਸ ਚੀਜ਼ ਵਿੱਚ ਫਸ ਗਈ ਸੀ। ਜੇ ਮੈਂ ਮਨ੍ਹਾ ਕਰਦੀ ਤਾਂ ਉਹ ਸਭ ਨੂੰ ਦੱਸ ਦਿੰਦੇ। ਇਸ ਡਰ ਕਰਕੇ ਹੁਣ ਮੈਂ ਉਹਨਾਂ ਦਾ ਸਾਥ ਦਿੰਦੀ ਸੀ। ਕੁਝ ਦਿਨਾਂ ਬਾਅਦ ਮੇਰਾ ਵਿਆਹ ਪੱਕਾ ਹੋ ਗਿਆ। ਮੈਂ ਬਹੁਤ ਖੁਸ਼ ਸੀ ਕਿ ਮੇਰਾ ਵਿਆਹ ਹੋ ਗਿਆ ਅਤੇ ਘਰ ਦੇ ਵਿੱਚ ਸਾਰੇ ਮਹਿਮਾਨ ਆਏ ਹੋਏ ਸੀ। ਉਸ ਦਿਨ ਪਹਿਲੀ ਰਾਤ ਸੀ ਜਦੋਂ ਮੈਨੂੰ ਉੱਥੇ ਹੀ ਰੁਕਣਾ ਪਿਆ, ਕਿਉਂਕਿ ਮੌਸਮ ਖਰਾਬ ਹੋਣ ਕਰਕੇ ਮੇਰੀ ਵਿਦਾਈ ਅਗਲੇ ਦਿਨ ਸੀ, ਪਰ ਸੁਹਾਗ ਰਾਤ ਪੇਕਿਆਂ ਦੇ ਘਰ ਵਿੱਚ ਹੀ ਸੀ। ਮੇਰੇ ਭੈਣ ਤੇ ਜੀਜਾ ਵੀ ਘਰ ਹੀ ਸੀ। ਬਾਕੀ ਸਾਰੇ ਚਲੇ ਗਏ ਸੀ। ਜਿੱਦਾਂ ਹੀ ਮੈਂ ਆਪਣੇ ਘਰ ਵਾਲੇ ਕੋਲ ਗਈ, ਉਸ ਨੇ ਮੈਨੂੰ ਆਪਣੇ ਗਲ ਨਾਲ ਲਾਇਆ ਤੇ ਮੇਰੇ ਬੁੱਲ੍ਹਾਂ ਨੂੰ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਉਸ ਦਾ ਹੱਥ ਲਾਉਣਾ। ਇੱਦਾਂ ਲੱਗ ਰਿਹਾ ਸੀ ਜਿੱਦਾਂ ਮੈਂ ਮਦਹੋਸ਼ ਹੋ ਰਹੀ ਹੋਵਾਂ। ਅੱਜ ਤੱਕ ਇਹ ਸਭ ਕੁਝ ਮੈਂ ਮਹਿਸੂਸ ਕਰ ਲਿਆ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਹੁਣ ਚਿਰ ਨਾ ਲਾ, ਨਹੀਂ ਤਾਂ ਮੈਂ ਪਾਗਲ ਹੋ ਜਾਣਾ। ਉਸ ਨੇ ਬੜੀ ਮੁਸ਼ਕਲ ਨਾਲ ਆਪਣਾ ਕੰਮ ਕੀਤਾ ਅਤੇ ਉਹ ਥੱਕ ਗਿਆ, ਪਰ ਮੈਂ ਕੀ ਕਰਦੀ, ਮੈਂ ਹੋਸ਼ ਤੋਂ ਕੰਮ ਲਿਆ। ਪਹਿਲੀ ਵਾਰੀ ਹੋਣ ਕਰਕੇ ਉਹ ਕੁਝ ਨਾ ਕਰ ਪਾਇਆ ਅਤੇ ਸੌਂ ਗਿਆ। ਮੈਂ ਉਸ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਉੱਠਿਆ। ਮੈਂ ਤੜਫ ਰਹੀ ਸੀ ਤੇ ਘਰ ਵਾਲਾ ਬਹੁਤ ਗੂੜ੍ਹੀ ਨੀਂਦ ਵਿੱਚ ਸੁੱਤਾ ਸੀ। ਮੈਂ ਆਪਣੇ ਜੀਜੇ ਨੂੰ ਮੈਸੇਜ ਕੀਤਾ ਤਾਂ ਉਸ ਨੇ ਕਿਹਾ ਕਿ ਮੈਂ ਵੀ ਜਾਗ ਰਿਹਾ ਹਾਂ ਤੇ ਤੇਰੀ ਭੈਣ ਸੁੱਤੀ ਪਈ ਹੈ, ਤੂੰ ਕੋਠੇ ਉੱਤੇ ਆ ਜਾ, ਮੈਂ ਤੈਨੂੰ ਉਡੀਕ ਰਿਹਾ ਹਾਂ। ਮੈਂ ਆਪਣੇ ਆਪ ਨੂੰ ਕੋਠੇ ਉੱਤੇ ਜਾ ਕੇ ਉਸ ਦੇ ਹਵਾਲੇ ਕਰ ਦਿੱਤਾ। ਅਸਲ ਸੁਹਾਗ ਰਾਤ ਉਸ ਨੇ ਮਨਾਈ। ਮੈਂ ਬਹੁਤ ਪਰੇਸ਼ਾਨ ਹਾਂ, ਮੇਰਾ ਘਰ ਵਾਲਾ ਕਿਸੇ ਕੰਮ ਦਾ ਨਹੀਂ, ਬਹੁਤ ਹੀ ਸੁਸਤ ਹੈ। ਹੁਣ ਮੇਰੇ ਜੀਜਾ ਜੀ ਦੀ ਬਦਲੀ ਸਾਡੇ ਸ਼ਹਿਰ ਤੋਂ ਦੂਰ ਹੋ ਗਈ ਹੈ।
ਤੇ ਬਸ ਹੁਣ ਸਾਡੇ ਵਿੱਚ ਦੂਰੀਆਂ ਹੋ ਗਈਆਂ ਨੇ। ਦੋਸਤੋ, ਇਹ ਕਹਾਣੀ ਇੱਕ ਕਾਲਪਨਿਕ ਕਹਾਣੀ ਹੈ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਲਾਈਕ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਗਲੀ ਕਹਾਣੀ ਤੁਹਾਨੂੰ ਸਭ ਤੋਂ ਪਹਿਲਾਂ ਮਿਲੂਗੀ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਬਹੁਤ ਹੀ ਮੋਟੀਵੇਸ਼ਨ ਮਿਲਦੀ ਹੈ। ਇੱਦਾਂ ਦੀਆਂ ਕਹਾਣੀਆਂ ਅਸੀਂ ਤੁਹਾਡੇ ਲਈ ਇਸ ਕਰਕੇ ਲੈ ਕੇ ਆਉਂਦੇ ਹਾਂ ਕਿ ਅੱਜ ਦੇ ਸਮਾਜ ਵਿੱਚ ਇਹ ਸਭ ਕੁਛ ਆਮ ਹੋ ਗਿਆ ਹੈ। ਕੁਝ ਅਜਿਹੇ ਰਿਸ਼ਤਿਆਂ ਤੋਂ ਤੁਹਾਨੂੰ ਚੁਕੰਨੇ ਤੇ ਸਾਵਧਾਨ ਕਰਦੇ ਹਾਂ, ਕਿਉਂਕਿ ਅੱਜ ਦੇ ਸਮੇਂ ਵਿੱਚ ਹਮੇਸ਼ਾ ਹੋਸ਼ ਨਾਲ ਕੰਮ ਲਓ ਤੇ ਆਪਣੇ ਰਿਸ਼ਤਿਆਂ ਦੀ ਮਰਿਆਦਾ ਦੇ ਵਿੱਚ ਰਹੋ। ਆਪਣੇ ਰਿਸ਼ਤਿਆਂ ਦੀ ਮਰਿਆਦਾ ਨੂੰ ਕਦੇ ਭੰਗ ਨਾ ਕਰੋ। ਜੇ ਬੀਨਾ ਨੇ ਆਪਣੇ ਰਿਸ਼ਤੇ ਦੀ ਮਰਿਆਦਾ ਰੱਖੀ ਹੁੰਦੀ ਤਾਂ ਸ਼ਾਇਦ ਅੱਜ ਉਸ ਨਾਲ ਇਹ ਸਭ ਕੁਛ ਨਾ ਹੁੰਦਾ ਤੇ ਉਸ ਦੀ ਭੈਣ ਦਾ ਘਰ ਵੀ ਠੀਕ ਰਹਿੰਦਾ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਫਿਰ ਮਿਲਾਂਗੇ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।